ਪਿੰਡ ਦੇ ਵਿੱਚ ਬਾਦਸ਼ਾਹਪੁਰ ਕਾਲੇਕੀ ਜਿਹੜਾ ਪਿੰਡ ਹੈ, ਉੱਥੇ ਤੂੜੀ ਪਾਉਣ ਨੂੰ ਲੈ ਕੇ ਦੋ ਧਿਰਾਂ ਦੀ ਲੜਾਈ ਹੋਈ ਹੈ, ਜਿਸ ਦੇ ਵਿੱਚ ਚਾਰ ਲੋਕ ਜ਼ਖਮੀ ਹੋਏ ਹੈ। ਇੱਕ ਪਾਰਟੀ ਦਾ ਇੱਕ ਵਿਅਕਤੀ ਜ਼ਖਮੀ ਹੈ, ਦੂਜੇ ਕੇ ਤਿੰਨ ਲੋਕ ਜ਼ਖਮੀ ਹੋਏ ਹੈ। ਚਾਰੋਂ ਵਿਅਕਤੀਆਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਇੱਕ ਵਿਅਕਤੀ ਜਿਹੜੀ ਸੱਟਾਂ ਲੱਗੀ ਹੈ, ਉਸ ਦੀ ਸੂਚਨਾ ਡਾਕਟਰਾਂ ਵੱਲੋਂ ਅਮ, ਸਦਰ ਪੁਲਿਸ ਸਮਾਣਾ ਨੂੰ ਦੇ ਦਿੱਤੀ ਗਈ ਹੈ ਔਰ ਇਹਨਾਂ ਦਾ ਮੈਡੀਕਲ ਕੀਤਾ ਜਾ ਰਿਹਾ ਹੈ, ਜਿਹੜੀ ਫਸਟ ਏਡ ਹੈ ਉਹ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਔਰ ਸਾਰਾ ਮਾਮਲਾ ਜਾਂਚਦਾ ਹੈ। ਇੱਕ ਪਰ- ਪੱਖ ਦਾ ਕਹਿਣਾ ਹੈ ਕਿ ਅਸੀਂ ਤੂੜੀ ਪਾ ਰਹੇ, ਟਰਾਲੀ ਲਾਈ ਪਾਉਣ ਵਾਸਤੇ, ਤੇ ਦੂਜਿਆਂ ਨੇ ਆ ਕੇ ਸਾਨੂੰ ਕੁੱਟਿਆ। ਦੂਜੇ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਤੂੜੀ ਪਾ ਰਹੇ ਥੇ। ਲੇਕਿਨ ਹੁਣ ਕਿਹਦੀ ਗਲਤੀ ਹੈ, ਕਿਹਦੀ ਨਹੀਂ ਹੈ, ਸਾਰਾ ਪੁਲਿਸ ਜਾਂਚ ਦਾ ਵਿਸ਼ਾ ਹੈ।
ਬਾਦਸ਼ਾਹਪੁਰ ਕਾਲੇਕੀ ਜੀ। ਗੱਲ ਕੁਛ ਨਹੀਂ ਜੀ, ਇਹਨਾਂ ਨੇ ਕੱਲ ਤੂੜੀ ਬਣਾ ਕੇ ਆਪਣੇ ਅੰਦਰਾਂ 'ਚ ਪਾ ਲਈ ਏ। ਅੱਜ ਅਸੀਂ ਤੂੜੀ ਬਣਾਉਣ ਲੱਗੇ ਆ, ਟਰਾਲੀ ਪਹਿਲੀ ਲਾਈ ਏ, ਇਹਨਾਂ ਨੇ ਗੱਲ ਨਹੀਂ ਕੀਤੀ, ਸਾਡਾ ਸਾਡੇ ਘਰ ਆ ਕੇ ਗਲ ਪੈ ਗਏ ਨੇ। ਸਾਡੇ ਘਰ ਸਾਡੇ ਅਸੀਂ ਆਪਣੇ ਘਰ ਸਰ ਚੈੱਕ ਕਰ ਲਓ ਜਾ ਕੇ ਜੀ, ਉਹਨਾਂ ਦਾ ਘਰ ਇਹਦਾ ਜੀ, ਫਿਰ ਵੇਖ ਲਓ, ਚੈੱਕ ਕਰ ਲਓ ਜੀ, ਉਹਨਾਂ ਦੇ ਘਰ ਹੈ ਤੇ ਉਹ ਪਾ ਲੈਣ, ਸਾਡਾ ਘਰ ਇਸ ਤੇ ਪਾਵਾਂਗੇ ਆਪਣੇ ਘਰ 'ਚ ਜੀ।
ਹਾਂ, ਤੁਸੀਂ ਆਪਣੇ ਘਰ 'ਚ ਹੀ ਪਾਓਗੇ?
ਹਾਂਜੀ, ਕੋਈ ਕਿਸੇ ਨੂੰ ਘਰ 'ਚ ਸਰ ਕਿਸੇ ਦੇ ਘਰ 'ਚ ਕੋਈ ਪਾਣ ਦਿੰਦਾ ਤੂੜੀ? ਤੁਸੀਂ ਆਪ ਸਿਆਣੇ। ਫਿਰ ਆ ਕੇ ਉਹ ਟਰਾਲੀ 'ਚ ਬੈਗ ਹੀ ਲਾਈਏ, ਆ ਕੇ ਮਾਮਾ ਭੈਣਾਂ ਦੇ ਗਾਲਾਂ ਕੱਢਣ ਲੱਗ ਗਏ ਨੇ। ਸਾਡੇ ਆਖੇ ਕਿੱਚਾਂ ਮਾਰੀਆਂ ਪਈਆਂ ਨੇ ਦੇਖੋ ਹੱਥਾਂ ਦੇ। ਇਹ ਇਹ ਵੀ ਮੇਰਾ ਭਰਾ ਹੈ ਬ੍ਰਦਰ ਕਰਨੈਲ ਸਿੰਘ, ਅਹ, ਜ- ਜੈਬ ਸਿੰਘ ਜੀ।
ਕਰਨੈਲ ਹੈ।
ਆ ਚੌਥੀ ਪੰਜਵਾਂ ਹਿੱਲਾ ਹੋ ਗਿਆ ਸਾਡੇ, ਤਿੰਨ ਚਾਰ ਹਿੱਲੇ ਕਰਤੇ ਨੇ ਇਹਨਾਂ ਨੇ ਪਹਿਲਾਂ ਜੀ। ਪਹਿਲਾਂ ਤਿੰਨ ਸੌ ਛੱਬੀ ਲੱਗੀ ਹੋਈ ਇਹਨਾਂ ਤੇ, ਅੱਜ ਫੇਰ ਰਾਤ ਨੂੰ ਘਰ ਆ ਕੇ ਗਲ ਪੈ ਗਏ ਨੇ।
ਤੂੜੀ ਪਾਉਣ ਲੱਗੇ ਸਾਂ, ਘਰ ਵਿੱਚ ਤੂੜੀ ਨਹੀਂ ਪਾਣ ਦਿੱਤੀ, ਬਸ ਆਪਣੇ ਘਰ 'ਚ ਪਾਉਂਦੇ ਸੀ। ਉਹ ਤੇ ਫਿਰ ਵੀਰ ਪੈਸੇ ਲਏ ਨੇ, ਹੁਣ ਆਪੇ ਆਖੀ ਜਾਂਦੇ ਨੇ, ਪੈਸੇ ਲੈ ਕੇ ਵੀ ਮੁੱਕਰਦੇ ਨੇ, ਹੁਣ ਆਂਦੇ ਨੇ ਸਾਡਾ ਘਰ ਹੈ।
ਪਹਿਲਾਂ ਵੀ ਤੂੜੀ ਸਾਡੀ ਪਈ ਹੈ, ਹੁਣ ਵੀ ਤੂੜੀ ਸਾਡੀ ਹੈ।
ਪਹਿਲਾਂ ਵੀ ਸਾਡੀ ਪਈ।
ਇਹ ਸਾਡੇ ਘਰੇ ਤੂੜੀ ਪਾਉਂਦੇ ਸੀ ਜੀ ਧੱਕੇ ਨਾਲ, ਅਸੀਂ ਰੋਕਣ ਗਏ ਆ।
ਅੱਛਾ,
ਅਸੀਂ ਪਹਿਲਾਂ ਅਠਾਰਾਂ ਤਰੀਕ ਨੂੰ ਮੈਂ ਐਸਐਚਓ ਸਾਹਿਬ ਨੂੰ ਐਪਲੀਕੇਸ਼ਨ ਦੇ ਆਇਆ ਸੀ ਜੀ ਮਿਲ ਕੇ ਵੀ ਸਾਡੇ ਘਰੇ ਤੂੜੀ ਪਾਉਂਦੇ ਹਨ ਜੀ ਧੱਕੇ ਨਾਲ, ਵੀ ਇਹਨਾਂ ਨੂੰ ਰੋਕਿਆ ਜਾਏ। ਉਹ ਕਹਿੰਦੇ ਹਾਂ ਅਲੱਗ-ਅਲੱਗ ਹੈ ਜੀ ਸਾਨੂੰ ਪਏ ਬੰਦਾ ਜਿਹਨੇ ਸਾਡੇ ਜਿਹਨੇ ਸਾਡੇ ਸੱਟਾਂ ਮਾਰੀਆਂ ਨੇ ਉੱਨੀ ਸੌ ਪਚਾਨਵੇਂ ਤੋਂ ਅਲੱਗ ਹੈ ਜੀ।
ਇਹ ਕਹਿੰਦੇ ਮੇ- ਮੇਰੇ ਕੋਲ ਥਾਂ ਮੈਨੂੰ ਮੈਨੂੰ ਚਾਹੀਏ। ਹੂੰ
ਉਹ ਜਗ੍ਹਾ ਅਸੀਂ ਦੋ ਹਜ਼ਾਰ ਛੇ 'ਚ ਬਣਾਈ ਬਣਾਈ ਹੋਈ ਹੈ ਅਲੱਗ ਹੋ ਕੇ, ਸਾਰੇ ਅਲੱਗ-ਅਲੱਗ ਹਾਂ ਜੀ ਅਸੀਂ। ਹਾਂਜੀ ਹਾਂ, ਤੂੜੀ ਧੱਕਾ ਕਰਦੇ ਹਨ ਜੀ। ਅਸੀਂ ਕਿਹਾ ਵੀ ਅਸੀਂ ਐਸਐਚਓ ਸਾਹਿਬ ਨੇ ਕਿਹਾ ਵੀ ਜਿੱਦੇ ਤੂੜੀ ਪਾਣਗੇ ਤੁਸੀਂ ਸਾਨੂੰ ਬੁਲਾ ਲਿਓ, ਅਸੀਂ ਫੋਨ ਕਰਿਓ ਕਿੱਥੇ ਆ ਰਹੇ ਹਾਂ ਅਸੀਂ। ਇੰਨੇ 'ਚ ਸਾਡੇ ਗਲ ਪੈ ਗਏ ਜੀ, ਅਸੀਂ ਰੋਕਣੇ ਗਏ ਹਾਂ ਵੀ ਤੂੜੀ ਨਾ ਪਾਓ, ਪੁਲਿਸ ਪਾਰਟੀ ਨੂੰ ਆ ਜਾਣ ਦਿਓ।
ਇੱਕ ਪਾਰਟੀ ਦੀ ਤਰਫ ਤੋਂ ਜੀ ਤਿੰਨ ਆਏ ਹੈ ਤੇ ਇੱਕ ਪਾਰਟੀ ਦੀ ਤਰਫ ਤੋਂ ਇੱਕ ਆਇਆ ਹੈ।
ਹੂੰ ਕਿਹੜੇ ਕਿਹੜੇ ਪਿੰਡ ਹੈ?
ਸਾਰਿਆਂ ਨੂੰ ਫਸਟ ਏਡ ਦੇਤੀ ਹੈ। ਪਿੰਡ ਹੈਗਾ ਬਾਦਸ਼ਾਹਪੁਰ ਕਾਲੇਕੀ, ਥਾਣਾ ਸਦਰ ਸਮਾਣਾ।
ਹੂੰ
ਸਾਰਿਆਂ ਨੂੰ ਫਸਟ ਏਡ ਦੇਤੀ ਹੈ ਤੇ ਐਮਐਲਸੀ ਵੀ ਕੱਟਤੀ ਹੈ, ਪੁਲਿਸ ਇਨਫੋਰਮ ਕਰਤੀ ਹੈ।
ਕੰਡੀਸ਼ਨ ਕੀ? ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.